ਲੇ ਸਾਲ ਕਿਸਾਨੀ ਮੰਗਾਂ ਨੂੰ ਲੈ ਕੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਦੇ ਕਿਸਾਨ ਸ਼ੁਕਰਨ ਸਿੰਘ ਦੀ ਪਹਿਲੀ ਬਰਸੀ ਉਹਨਾਂ ਦੇ ਜੱਦੀ ਪਿੰਡ ਬੱਲੋ ਵਿਖੇ ਮਨਾਇਗੀ ਜਿੱਥੇ ਹਜ਼ਾਰਾਂ ਦੀ ਵਦਾਦ ਵਿੱਚ ਕਿਸਾਨ ਮਜ਼ਦੂਰਾਂ ਤੋਂ ਇਲਾਵਾ ਪਿੰਡ ਵਾਸੀਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅੱਜ ਕੀ ਕਹਿਣਾ ਚਾਹਦੇ ਹੋ ਜੀ ਅੱਜ ਤੁਹਾਡੇ ਪੁੱਤ ਦੀ ਜਿਹੜੀ ਵਰਸੀ ਮਨਾਈ ਜਾ ਰਹੀ ਹੈਗੀ ਆ ਅਸੀਂ ਤਾਂ ਤਾਂ ਨਵਾਦ ਕਰਨ ਠੰਕ ਦਦਾ ਤੇ ਜਿਹੜੇ ਆਏ ਇੱਥੇ ਸਾਰੇ ਨੂੰ ਜੀ ਆਖਿਆ ਜਾਂਦਾ ਤੇ ਧੰਨਵਾਦ ਢੱਲੇਵਾਲ ਦਾ ਆ ਦੇਖੋ ਅੱਜ ਸਾਡੇ ਉਸ ਮਹਾਨ ਦਾ ਜਿਹੜਾ ਸ਼ਹੀਦੀ ਸਮਾਗਮ ਪਿੰਡ ਬੱਲੋ ਉਹਨਾਂ ਦੇ ਗ੍ਰਹਿ ਨਗਰ ਵਿਖੇ ਮਨਾਇਆ ਜਾ ਰਿਹਾ ਇਹਦੀ ਖਾਸ ਹੋ ਜਾਏ ਕਿ ਜਾਂ ਕਿ ਪਿਛਲੇ ਸਾਲ ਇਸ 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਸਰਦਾਰ ਸ਼ੁਭਕਰਨ ਸਿੰਘ ਜੀ ਪੁਲਿਸ ਦੀ ਗੋਲੀ ਲੱਗਣ ਕਰਕੇ ਸ਼ਹੀਦ ਹੋ ਗਏ ਸੀਗੇ ਜੋ ਕਿ ਕਿਸਾਨ ਅੰਦੋਲਨ ਹਿੱਸਾ ਲੈਣ ਵਾਸਤੇ ਆਪਣੇ ਨਗਰ ਤੋਂ ਗਏ ਸੀਗੇ ਸੋ ਉਹ ਪੁਲਸਤਿ ਗੋਲ ਦਾ ਸ਼ਿਕਾਰ ਹੋਏ ਸੀਗੇ ਅੰਦੋਲਨ ਸਾਡੇ ਨੂੰ ਜਿਹੜਾ ਉਹਨਾਂ ਨੇ ਬੜਾ ਉੱਪਰ ਤੱਕ ਲਿਆ ਗਿਆ ਸੀ ਇਹ ਬੜੀ ਸੇਵਾ ਕੀਤੀ ਉਹਨਾਂ ਨੇ ਅੱਜ ਉਹਨਾਂ ਦੇ ਗ੍ਰਹਿ ਨਗਰ ਰਖੇ ਇੱਕ ਤੇ ਉਹਦੇ ਜੜੀਆ ਬੁੱਤ ਦੀ ਘੁੰਡ ਚਕਾਈ ਆ ਦੂਸਰਾ ਵੱਡਾ ਸਮਾਗਮ ਜਿਹੜਾ ਵਾ ਦੋਨਾਂ ਫੋਰਾਂ ਵੱਲੋਂ ਜਿਹੜਾ ਵਾ ਅੱਜ ਪੱਲੋ ਪਿੰਡੇ ਕੀਤਾ ਜਾ ਰਿਹਾ ਜਿਹੜਾ ਸ਼ਹੀਦੀ ਸਮਾਗਮ ਆ ਇਹ ਤਿੰਨਾ ਬਾਰਡਰਾਂ ਦੇ ਮਨਾਇਆ ਜਾਊਗਾ ਕਨੌਰੀ ਸ਼ੰਭੂ ਔਰ ਰਤਨਪੁਰਾ ਬਾਰਡਰ ਤੇ ਵੀ ਲੇਕਿਨ ਜਿਹੜਾ ਮੇਨ ਸਮਾਗਮ ਜਿਹੜਾ ਵਾ ਮੁੱਖ ਸਮਾਗਮ ਜਿਹੜਾ ਵਾ ਉਹ ਅੱਜ ਪਿੰਡ ਬੱਲੋ ਆਖ ਮਨਾਇਆ ਜਾ ਰਿਹਾ ਆਪਣੇ ਸ਼ਹੀਦ ਨੂੰ ਯਾਦ ਕਰਨ ਵਾਸਤੇ ਕਿਉਂਕਿ ਸ਼ਹੀਦਾਂ ਨੂੰ ਯਾਦ ਕਰਨ ਲਈ ਕੌਮਾਂ ਸੁਭਾ ਜਿੰਦਾ ਰਹਿੰਦੀਆਂ ਨੇ ਜਿਨ੍ਹਾਂ ਕੌਮਾਂ ਸ਼ਹੀਦਾਂ ਪਰੜਨਿਓ ਹਮੇਸ਼ਾ ਮਰ ਜਾਂਦੀਆਂ ਨੇ ਕੋ ਪਹਿਲਾਂ ਤਾਂ ਪੂਰੇ ਭਾਰ ਦੇ ਸਾਡੇ ਕਿਸਾਨਾਂ ਮਜ਼ਦੂਰਾਂ ਮਲਾਜ਼ਮਾਂ ਨੂੰ ਪਤੇ ਬੁਲਾਇਆ ਵੈਹ ਜੀ ਕਾਂ ਖਾਲਸਾ ਸ੍ਰੀ ਵੈਹ ਜੀ ਕੀ ਫਤਿਹ ਅਸੀਂ 11 ਬਰਬਰੀ ਨੂੰ ਪੂਰੇ ਭਾਰਤ ਦੇ ਵਿੱਚੋਂ ਘਰਾਂ ਦੇ ਵਿੱਚੋਂ ਤੁਰੇ ਸੀ ਜਿਦੇ ਵਿੱਚੋਂ ਸ਼ੁਭ ਕਰਨ ਵੀ ਸਾਡਾ ਸੀ ਇਸ ਪਿੰਡ ਦੀ ਇੱਕ ਟਰੈ ਟ੍ਰਾਲੀ ਆਪਦੀ ਪਿੰਡ ਦੀ ਕਮੇਟੀ ਉਹਨਾਂ ਦੇ ਨਾਲ ਤੁਰੇ 12 ਨੂੰ ਜਾ ਕੇ ਮਹਿਲਾ ਚੌਂਕ ਸੀ ਪੰਜਾਬ ਦੇ ਵਿੱਚ ਰੁਕੇ 13 ਨੂੰ ਸਵੇਰ ਪੂਰੇ ਭਾਰਤ ਦੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਮੁਲਾਜ਼ਮ ਸਾਡੇ ਦੋਨੇ ਫੋਰਮਾਂ ਦੇ ਆਗੂ ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ ਅਸੀਂ ਦਿੱਲੀ ਵੱਲ ਨੂੰ ਕੂਚ ਕੀਤਾ ਤਾ 13 ਫਰਵਰੀ ਨੂੰ ਸਾਡੇ ਜਦੋਂ ਆਥਰੋਗੈਸ ਦੇ ਗੋਲੇ ਛੱਡੇ ਗਏ ਪਾਣੀ ਦੇ ਅਪਛਾੜਾ ਮਾਰੀਆਂ ਗਈਆਂ ਤਾਂ ਉਸ ਵਕਤ ਇਹ ਸ਼ੁਭਕਰਨ ਮੂਰੇ ਸੀਗਾ ਤਾਂ ਉਸ ਹਾਲਾਤਾਂ ਦੇ ਵਿੱਚੋਂ ਜਦੋਂ ਇਹ ਮੁਕਾਬਲਾ ਸਾਡੇ ਤੇ ਆਥਰੋਗੈਸ ਦੇ ਗੋਲੇ ਛੱਡੇ ਜਾ ਰਹੇ ਸੀ ਸ਼ੁਭਕਰਨ ਵੀ ਉਸ ਲਾਈਨ ਦੇ ਵਿੱਚ ਸੀਗਾ ਤਾਂ 13 ਤੇ 14 ਨੂੰ ਦੋ ਦਿਨ ਗੋਲਾਬਾਰੀ ਪੂਰੀ ਚੱਲੀ ਸਾਡੇ ਤੇ ਤਾਂ 14 ਨੂੰ ਸ਼ਾਮ ਨੂੰ ਮੈਸੇਜ ਆਉਂਦਾ ਸਰਕਾਰ ਵੱਲੋਂ ਕੇਂਦਰ ਵੱਲੋਂ ਕਿ ਅਸੀਂ ਗੱਲਬਾਤ ਲਈ ਕਰਨ ਨੂੰ ਤਿਆਰ ਆ ਉਹਦੇ ਵਿੱਚੋਂ ਸਾਡੀ ਜਿਹੜੀ ਗੱਲਬਾਤ ਹੋਈ ਗੱਲਬਾਤ ਬੇਸ਼ਿੱਟਾ ਰਹਿ ਕੇ 21 ਫਰਵਰੀ ਨੂੰ ਅਸੀਂ ਜਿਹੜਾ ਕਿਹਾ ਸੀ ਵੀ ਦਿੱਲੀ ਨੂੰ ਕੋਚ ਕਰਾਂਗੇ ਉਹਦੇ ਤਹਿਤ ਸਾਡਾ ਜਿਹੜਾ ਬਾਰਡਰਾਂ ਦੀ ਸਥਿਤੀ ਤੁਹਾਨੂੰ ਸਾਫ਼ ਸੀ ਕੱਲੇ ਅਸੀਂ ਦੋ ਬਾਰਡਰਾਂ ਤੇ ਅਸੀਂ ਸ਼ੰਭੂ ਤੇ ਖਨੌਰੀ ਪਰ ਪੂਰਾ ਪੰਜਾਬ ਦੀ ਬਾਰਡਰ ਜਿਹੜੀ ਹਰਿਆਣਾ ਦੇ ਨਾਲ ਉਹ ਸਾਰੀ ਸੇਲ ਕੀਤੀ ਹੋਈ ਸੀ ਕੱਲੀ ਸੀਲ ਨਹੀਂ ਕੀਤੀ ਉਸੇ ਨਾਲ ਕੰਦਾ ਕੱਢ ਕੇ ਉਹ ਅੱਜ ਵੀ ਮੌਜੂਦ ਆ ਤਾਂ ਉਹਦੇ ਵਿੱਚੋਂ ਜਦੋਂ ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ 12 ਵਜੇ ਤੱਕ ਸਾਡੀ ਕੇਂਦਰ ਦੀ ਸਰਕਾਰ ਨਾਲ ਗੱਲ ਚੱਲਦੀ ਰਹੀ ਵੀ ਹੁਣ ਵੀ ਮੀਟਿੰਗ ਹੁੰਦੀ ਆ ਹੁਣ ਵੀ ਮੀਟਿੰਗ ਹੁੰਦੀ ਆ ਆਗਰ ਜਦੋਂ ਮੀਟਿੰਗ ਨਾ ਹੋਈ ਤਾਂ ਸਾਡੇ ਕਿਸਾਨਾਂ ਨੇ ਜਿਹੜਾ ਦਿੱਲੀ ਦਾ ਦਿੱਤਾ ਹੋਇਆ ਨਾਹਰਾ ਦੋਨੇ ਫੋਰਮਾਂ ਦਾ ਅੱਗੇ ਵਧੇ ਜਿਹਦੇ ਵਿੱਚੋਂ ਸਾਡੇ 435 ਕਿਸਾਨ ਜ਼ਖਮੀ ਹੋਏ ਉਸ ਸਥਿਤੀ ਦੇ ਵਿੱਚ ਚਾਰ ਸਾਡੇ ਨੌਜਵਾਨਾਂ ਦੀ ਨਿਗਾ ਚੱਲੀ ਗਈ ਪਿਰਤਪਾਲ ਆਰ ਕੇ ਬੋਰੀ ਚ ਪਾ ਕੇ ਘੜੀਸੇ ਗਏ ਟਰੈਡ ਭੰਨੇਗੇ ਉਹਦੇ ਵਿੱਚੋਂ ਇੱਕ ਸ਼ੁਭਕਰਨ ਸੀ ਜਿਹੜਾ ਪੁਲਿਸ ਦੀ ਗੋਲੀ ਦੇ ਨਾਲ ਮੌਕੇ ਤੇ ਸਿਰ ਚ ਗੋਲੀ ਲੱਗਣ ਨਾਲ ਸ਼ਹੀਦ ਹੋ ਗਿਆ ਤਾਂ ਉਹਦੀ ਅਸੀਂ ਅੱਜ ਪਹਿਲੀ ਵਰ੍ਹੇ ਪਿੰਡ ਬੱਲੋ ਦੇ ਵਿੱਚ ਜ਼ਿਲ੍ਹਾ ਬਠਿੰਡਾ ਮਨਾ ਰਹੇ ਆ ਅੱਜ ਸਾਡੇ ਦੋਨੇ ਫੋਰਮਾਂ ਦੇ ਆਗੂ ਮੌਜੂਦ ਖੜੇ ਨੇ ਅੱਜ ਕੱਲੇ ਇੱਥੇ ਨਹੀਂ ਮਨਾ ਰਹੇ ਪੂਰੇ ਭਾਰਤ ਦੇ ਸਟੇਟਾਂ 'ਚ ਮਨਾ ਰਹੇ ਆ ਡੀਸੀ ਦਫ਼ਤਰਾਂ 'ਚ ਮਨਾ ਰਹੇ ਆ ਸਾਡੇ ਜਿਹੜੇ ਤਿੰਨੇ ਮੂਰਤੇ ਚੱਲਦੇ ਆ ਰਤਨਪੁਰਾ ਖਨੌਰੀ ਸ਼ੰਭੂ ਉਥੇ ਚਲਾ ਰਹੇ ਆ ਸਰਕਾਰ ਨੇ ਬਹੁਤ ਵੱਡਾ ਭੁਲੇਖਾ ਪਾ ਲਿਆ ਸੀਗਾ ਕਿ ਨੌਜਵਾਨ ਦੇ ਜਦੋਂ ਗੋਲੀ ਲੱਗ ਜੂਗੀ دہشت ਫੈਲ ਜੂਗੀ ਬਾਰੇ ਅੱਜ अनेका ਸ਼ੁਭਕਰਨ ਪੈਦਾ ਹੋਏ ਨੇ ਅੱਜ ਲੱਖਾਂ ਦੀ ਗਿਣਤੀ ਚ ਲੋਕ ਤੁਸੀਂ ਇੱਥੇ ਸਰਦਾ ਦੇ ਫੁੱਲ ਭੇਟ ਕਰਨ ਆਉਣਗੇ ਤਾਂ ਮੇਰੇ ਨਾਲ ਸਾਰੇ ਫੋਰਮ ਦੇ ਆਗੂ ਹੈ ਇਹ 5-5 ਮਿੰਟੋ ਸਾਰੇ ਸਾਡੇ ਉਹ ਨਾਲ ਨੇ ਆਗੂ ਜਦੋਂ ਪਾਣੀ ਦੀਆਂ ਬਿਛਾੜਾਂ ਪੈ ਰਹੀਆਂ ਸੀ ਆਥਰੂਆਂ ਦੇ ਗੋਲੇ ਛੱਡ ਰਹੇ ਸੀ ਉਹ ਨੌਜਵਾਨ ਸ਼ੁਭਕਰਨ ਸਾਡੇ ਮੋਢਿਆਂ ਦੇ ਵਿੱਚ ਸੀਗੇ ਤਾਂ ਜਿਹੜੀ ਮਾਤਾ ਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਲਈ ਤੋਰਿਆ ਹੋਵੇ ਤੇ ਜਿਹੜਿਆ ਨੇ ਸੁਆਮੀ ਨਾਜ਼ਨ ਰਿਪੋਰਟ ਲਗਤੇ ਉਹ ਸਾਡੀ ਮੈਂ ਕਹਿੰਦਾ ਕਿ ਅੱਜ ਉਹ ਮਾਤਾ ਨੇ ਸਾਡੇ ਦੋਨੇ ਫੋਰਮਾਂ ਦੇ ਆਗੂ ਦੀ ਝੋਲੀ 'ਚ ਪਾਇਆ ਤਾਂ ਅੱਜ ਪੂਰੇ ਭਾਰਤ ਦਾ ਸ਼ੁਭਕਰਨ ਕਲੇ ਪਰਿਵਾਰ ਦਾ ਨਹੀਂ ਰਿਹਾ ਇੱਕ ਗੱਲ ਮੈਂ ਜ਼ਰੂਰ ਕਹਿੰਦਾ ਨਾਲ ਕਿ ਪੰਜਾਬ ਸਰਕਾਰ ਨੇ ਸਾਡੇ ਇਸ ਜੋਧੇ ਨਾਲ ਵੀ ਬਹੁਤ ਵਾਅਦਾ ਕੀਤਾ ਸੀਗਾ ਕਿ ਪਿੰਡ ਦੇ ਵਿੱਚ ਇਹਦੇ ਨਾਂ ਤੇ ਸਟੇਡੀਅਮ ਬਣਾਵਾਂਗੇ ਅਸੀਂ ਸਕੂਲ ਵੱਡਾ ਕਰਾਂਗੇ ਜਿਹੜਾ ਪਾਣੀ ਦਾ ਨਿਕਾਸ ਕਰਾਂਗੇ ਉਹਦੇ ਪਰਿਵਾਰ ਨੂੰ ਉਹਦੇ ਘਰ ਤੇ ਇੱਕ ਸੜਕ ਬਣਾਵਾਂਗੇ ਪਰ ਆ ਜਿਹੜੀ ਯਾਦਗਾਰ ਵੀ ਬਣਾਈ ਹੈ ਇਹ ਪਰਿਵਾਰ ਨੇ ਆਪਦੇ ਕੋਲੋਂ ਬਣਾਈ ਐ ਇੱਕ ਵੀ ਪੈਸਾ ਕਿਸੇ ਸਾਡੇ ਫਾਰਮ ਦਾ ਨਹੀਂ ਲੱਗਿਆ ਇਹ ਪਰਿਵਾਰ ਨੇ ਸਾਰਾ ਕੁਝ ਕੀਤਾ ਲਗਭਗ ਇਹ ਪੂਰੀ ਬਹੁਤ ੱਲੇ 25 ਕਿਲੋ ਫੁੱਟ ੱਲਿਓ ਲੈਂਦੀ ਐ ਤਾਂ ਜਦੋਂ ਕੱਲ ਅਸੀਂ ਪੁੱਛਿਆ ਗਿਆ ਪਰਸੋਂ ਜਦੋਂ ਖੰਡਪਟ ਪ੍ਰਗਟ ਕਰਾਇਆ ਸੀ 24 ਲੱਖ ਰੁਪਏ ਪਰਿਵਾਰ ਨੇ ਇਸ ਯਾਦਗਾਰ ਤੇ ਲਾਇਆ ਤਾਂ ਬਹੁਤ ਵੱਡੀ ਦੇਣ ਐ ਇੱਕ ਸਾਡੀ ਝੋਲੀ 'ਚ ਪੁੱਤ ਪਾਉਣਾ ਹੋਵੇ ਤੇ ਇੱਕ ਪਰਿਵਾਰ ਨੇ ਜਿਹੜਾ ਹੁਣ ਪੂਰੇ ਦੇਸ਼ ਲਈ ਮੈਂ ਇਹੀ ਕਹੂੰਗਾ ਪੂਰੇ ਭਾਰ ਦੇ ਲੋਕਾਂ ਨੂੰ ਕੇ ਲੜਨ ਵਾਲੇ ਲੋਕਾਂ ਨੂੰ ਹਮੇਸ਼ਾ ਅੱਜ ਤੱਕ ਇਹਦੀ ਵਰਸ਼ੀ ਹੈ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਇੱਥੇ ਮੇਲਾ ਲੱਗਿਆ ਕਰੂਗਾ ਬਾਕੀ ਜਿਹੜੀ ਗੱਲ ਆ ਗੋਲੀ ਲੱਗੀ ਸੀ ਸੀਰ ਹੋਇਆਗਾ ਉਹ ਗੋਲੀ ਦਾ ਇਨਸਾਫ ਨੂੰ ਅੰਗਰੇਜ਼ ਪਰਿਵਾਰ ਤੁਸੀਂ ਸਵਾਲ ਫੇਰ ਦੇ ਲਾਂਗੇ ਸਾਰੇ ਆਗੂ ਬੋਲ ਲੈਣ ਦੋ ਦੋ ਤਨ ਅਸੀਂ ਲੀਡ ਕਰ ਰਹੇ ਸੀ ਤੇ ਉਹ 21 ਫਰਵਰੀ ਵਾਲਾ ਦਿਨ ਅੱਜ ਵੀ ਅੱਖਾਂ ਦੇ ਸਾਹਮਣੇ ਆ ਜਦੋਂ ਸ਼ੋਰ ਮੱਚਿਆ ਵੀ ਗੋਲੀ ਚਲਾਰੀਏ ਪੁਰਸ਼ ਗੋਲੀ ਚਲਾਰੀਏ ਤੇ ਉਨੀ ਦੇਰ ਨੂੰ ਚਾਰ ਪੰਜ ਜਾਣੇ ਛੁੱਪ ਕਰਨ ਨੂੰ ਲੈ ਕੇ ਆ ਰਹੇ ਗਰਦਨ ਲਟਕਦੀ ਹੋਈ ਆ ਰਹੀ ਹੈ ਡਾਕਟਰ ਸਵਾਇਮਨ ਦੇ ਕੈਂਪ ਵਿੱਚ ਲੈ ਕੇ ਆਉਂਦੇ ਉੱਥੇ ਅਸੀਂ ਪਹੁੰਚਦੇ ਆਂ ਤੇ ਸਾਡੇ ਹੱਥਾਂ ਦੇ ਵਿੱਚੋਂ ਨਿਕਲ ਕੇ ਗਿਆ ਅੱਜ ਵੀ ਉਹਦਾ ਚਿਹਰਾ ਡਾਕਟਰ ਅਵਤਾਰ ਵਲੰਟੀਅਰ ਸੀ ਉੱਥੇ ਸਵਾਇਮਨ ਦੀ ਟੀਮ ਦਾ ਉਹ ਕਹਿੰਦਾ ਵੀ ਪ੍ਰਧਾਨ ਜੀ ਥੋੜੇ ਥੋੜੇ ਸਾਹ ਆ ਰਹੇ ਆ ਫਟਾਫਟ ਇਹਨੂੰ ਜਿਹੜਾ ਵੱਡੇ ਹਸਪਤਾਲ ਚ ਲੈ ਜਾਓ ਉਧਰ ਲੈ ਕੇ ਜਾਣੇ ਪਾਤਨ ਰਸਤੇ ਦੇ ਵਿੱਚੋਂ ਉਹਦੀ ਮੌਤ ਹੁੰਦੀ ਆ ਤੇ ਉਹ ਦ੍ਰਿਸ਼ ਅੱਜ ਵੀ ਅੱਖਾਂ ਦੇ ਸਾਹਮਣੇ ਆਉਂਦਾ ਤੇ ਮਾਰਿਆ ਕਿੰਨੇ ਸਾਡੀ ਆਪਣੀ ਸਰਕਾਰ ਨੇ ਗੋਲੀ ਕਿਹਦੀ ਸੀ ਸਾਡੀ ਚੁਣੀ ਹੋਈ ਸਰਕਾਰ ਦੁਆਰਾ ਚੱਲੀ ਹੋਈ ਗੋਲੀ ਮੈਂ ਹਰਿਆਣੇ ਤੋਂ ਹੀ ਆਉਣਾ ਤੇ ਹਰਿਆਣੇ ਤੇ ਜਾਣ ਤੋਂ ਰੁਕਿਆ ਜਾਂਦਾ ਸੀ ਕਾਹਦੇ ਲਈ ਜਾ ਰਿਹਾ ਸੀ ਕੀ ਮੰਗਦਾ ਸੀ ਸ਼ੁਭ ਕਰਨ ਸ਼ੋਮ ਕਰਨ ਮੰਗਦਾ ਸੀ ਪ੍ਰਧਾਨ ਮੰਤਰੀ ਮੋਦੀ ਦੁਆਰਾ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨ ਦੀਆਂ ਗੱਲਾਂ ਉਹੀ ਮੰਗਦਾ ਹੈ ਜਿਹੜਾ 2011 ਚ ਪ੍ਰਧਾਨ ਮੰਤਰੀ ਮੋਦੀ ਨੇ ਲਿਖ ਕੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਸੁਰਗਿਆ ਮਨਮੋਹਨ ਸਿੰਘ ਤੋਂ ਮੰਗਿਆ ਸੀ ਤੇ ਸਾਨੂੰ ਮਿਲਿਆ ਕਿ ਸਾਨੂੰ ਗੋਲੀ ਮਿਲੀ ਤੇ ਉਸ ਸ਼ਹੀਦ ਦੀ ਇੱਕ ਬਣੇ ਤਾਂ ਅਸੀਂ ਅੱਜ 1 ਸਾਲ ਪੂਰਾ ਹੋਣ ਤੇ ਸ਼ਹੀਦੀ ਸਮਾਗਮ ਮਨਾ ਰਹੇ ਹਾਂ ਦੂਜੇ ਬਣੇ ਅੱਜ ਇਨਸਾਫ ਦੀ ਉਡੀਕ ਦੇ ਵਿੱਚ ਵੀ ਆ ਅਸੀਂ ਸੋਚਦੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਨੂੰ ਸਰਕਾਰ ਸਜ਼ਾਵਾਂ ਦੇਊਗੀ ਉਹਨਾਂ ਤੇ ਕਾਰਵਾਈਆਂ ਹੋਣਗੀਆਂ ਉਸ ਤੋਂ ਉਲਟ ਚੱਲਦੇ ਹੋਏ ਸਰਕਾਰ ਉਹਨਾਂ ਨੂੰ ਜਿਹੜੇ ਹੈਗੇ ਰਾਸ਼ਟਰਪਤੀ ਨਵਾਜ਼ ਅਵਾਰਡ ਨਾ ਵਾਰਡਨ ਦੀਆਂ ਗੱਲਾਂ ਕਰਦੀ ਹੈ ਉਹਨਾਂ ਨੂੰ ਸਨਮਾਨਿਤ ਕਰਨ ਦੀਆਂ ਗੱਲਾਂ ਕਰਦੀ ਹੈ ਇਹ ਸਾਡੇ ਦੇਸ਼ ਦੇ ਵਿੱਚ ਸਾਡੇ ਕਿਸਾਨਾਂ ਦੇ ਵਾਸਤੇ ਜਾਂ ਲੜਦੇ ਹੋਏ ਲੋਕਾਂ ਵਾਸਤੇ ਅਨਸਾਫ਼ ਮੰਗਣ ਵਾਲੇ ਲੋਕਾਂ ਵਾਸਤੇ ਪਹਿਲਾਂ ਗੋਲੀ ਤੇ ਜਿਨ੍ਹਾਂ ਗੋਲੀ ਚਲਾਈ ਆ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਨੂੰ ਅਵਾਰਡ ਦੇਣਾ ਇਸ ਤੋਂ ਵੱਡਾ ਕਾਲਾ ਦਿਨ ਸਾਡੇ ਵਾਸਤੇ ਨਹੀਂ ਹੋ ਸਕਦਾ ਤੇ ਪੱਤਰਕਾਰ ਸਾਥੀਓ ਅਸੀਂ ਤੇ ਇਹ ਵੀ ਕਹਿਣਾ ਚਾਹਾਂਗੇ ਜਿੰਨੀ ਦੇਰ ਤੱਕ ਇਨਸਾਨ ਜਿੰਦਾ ਰਹੂਗਾ ਤੇ ਕਿਸਾਨ ਵੀ ਜਿੰਦਾ ਰਹੂਗਾ ਤੇ ਕਿਸਾਨੀ ਜਿੰਦਾ ਰਹੂਗੀ ਜਿੰਨੀ ਦੇਰ ਉਹਨੀ ਤਰ੍ਹਾਂ ਸ਼ੁਭਕਰਨ ਦਾ ਜਿਹੜਾ ਨਾਮ ਹੈ ਉਹ ਜਿੰਦਾ ਰਹੂਗਾ ਇਸ ਸ਼ੁਭਕਰਨ ਨੇ ਇਸ ਬੱਲੋ ਪਿੰਡ ਨੇ ਇਹ ਸ਼ੁਭਕਰਨ ਦੇ ਪਰਿਵਾਰ ਨੇ ਜੋ ਸਾਨੂੰ ਅਨਮੋਲ ਹੀਰਾ ਦਿੱਤਾ ਜਿਸ ਨੇ ਉਸ ਅੰਦੋਲਨ ਨੂੰ ਸ਼ਿਖਰਾਂ ਤੱਕ ਲੈ ਕੇ ਗਿਆ ਤੇ ਉਸ ਅੱਜ ਉਹਦੀ ਸ਼ਹੀਦੀ ਸਮਾਗਮ ਦਾ ਪਹਿਲਾ ਦਿਹਾੜਾ ਸਾਡੇ ਹਰਿਆਣਾ ਤੋਂ ਪੈਦਲ ਜੱਥੇ ਚੱਲ ਕੇ ਆ ਰਹੇ ਨੇ ਉਹ ਮੁੰਡੇ ਆ ਰਹੇ ਨੇ ਜਿਹੜੇ ਛੁੱਪ ਕਰਨ ਦੇ ਸੱਜੇ ਖੱਬੇ ਖੜੇ ਸੀ ਉਹ ਵੀ ਪਹੁੰਚ ਰਹੇ ਨੇ ਥੋੜੀ ਦੇਰ ਚ ਤੇ ਪੂਰੇ ਦੇਸ਼ ਭਰ ਤੋਂ ਇੱਥੇ ਕਿਸਾਨ ਆ ਰਹੇ ਨੇ ਸਾਡੀਆਂ ਦੋਨੋਂ ਫੋਰਮਾਂ ਐਸਕੇਮ ਨੌਨਪਰਟੀਕਲ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ ਜਿਵੇਂ ਕਾਕਾ ਸਿੰਘ ਨੇ ਕਿਹਾ ਤਿੰਨਾ ਮੋਰਚਾ ਤੇ ਮਨਾਇਆ ਜਾ ਰਿਹਾ ਦੇਸ਼ ਦੇ ਕੋਨੇ-ਕੋਨੇ ਤੇ ਮਨਾਇਆ ਜਾ ਰਿਹਾ ਤੇ ਅਸੀਂ ਤੁਹਾਡੇ ਪੱਤਰਕਾਰ ਚਾਣਾਂ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਪ੍ਰਧਾਨ ਮੰਤਰੀ ਮਨਜੋਗ ਮੋਦੀ ਨੂੰ ਇਹ ਕਹਿਨੇ ਆਂ ਵੀ ਤੁਸੀਂ 1 ਸਾਲ ਪੂਰਾ ਹੋਣ ਵਾਲਾ ਹੈ ਕੱਲ ਨੂੰ ਤੁਸੀਂ ਆਪਣਾ ਪ੍ਰਤੀਨਿਧ ਮੰਡਲ ਮੰਤਰੀ ਭੇਜਣੇ ਆ ਤੇ ਘੱਟ ਤੋਂ ਘੱਟ ਇਸ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਹੋਊਗੀ ਵੀ ਕੱਲ ਨੂੰ ਸਾਡੀਆਂ ਮੰਨੀਆਂ ਹੋਆਂ ਮੰਗਾਂ ਨੂੰ ਲਾਗੂ ਕੀਤਾ ਜਾਵੇ ਧੰਨਵਾਦ ਦਿਖੇ ਅੱਜ ਵੀਰ ਸ਼ਹੀਦ ਸੁਭਕਰਨ ਸਿੰਘ ਜੀ ਦੀ ਸ਼ਹਾਦਤ ਕੀ ਪਹਿਲੀ ਵਰਸੀ ਹੈ ਔਰ ਅੱਜ ਪੂਰੇ ਦੇਸ਼ ਮੇ ਕਿਸਾਨ ਜਿਲ੍ਹਾ ਸਤਰ पे ਤਹਿਸੀਲ ਸਤਰ पे ਸ਼ਰਧਾਂਜਲੀ ਸਭਾ ਆਯੋਜਿਤ ਕਰ ਰਹੇ ਹਨ ਸੁਭਕਰਨ ਸਿੰਘ ਜੀ ਦੇ گاؤں ਬੱਲੋ ਮੇ ਵੀ ਸ਼ਰਧਾਂਜਲੀ ਸਭਾ ਆਯੋਜਿਤ ਹੋ ਰਹੀ ਹੈ ਤਿੰਨੋਂ ਮੋਰਚੋਂ ਪੇ रतनपुरा मोर्चे पे दाता सिंह वाला खनौरी मोर्चे पे और शंभू मोर्चे पे भी श्रद्धांजलि सभाएं आयोजित हो रही हैं जो शहीद होते हैं वो किसी एक समाज के नहीं होते किसी एक प्रदेश के नहीं होते किसी एक संगठन के नहीं होते किसी एक फोरम के नहीं होते किसी एक आंदोलन के नहीं होते वो तो पूरे देश के पूरी कौम के शहीद होते हैं और शुभकरण सिंह जी की शहादत के कारण जो उन्होंने शहादत दी है जो अन्य किसान भाइयों ने जो शहादत दी है उसके कारण केंद्र सरकार मजबूर हुई है बातचीत की टेबल पर आने के लिए उनकी शहादत की वजह से ही आज सड़क से लेके संसद तक एम एस पी गारंटी कानून के मुद्दे की गूंज सुनाई दे रही है तो इस चीज़ का एम एस पी गारंटी कानून के मुद्दे को घर घर तक लेके जाने का श्रेय अगर किसी को जाता है तो वो वीर शहीद शुभकरण सिंह जी को ही जाता है पुलिस मुलाजमों ने शुभकरण गोली मारी थी मांग रहा है देखिए कहने के लिए तो कहा जाता है कि भारत दुनिया का सबसे बड़ा लोकतंत्र है लेकिन एक साल हो गया जिन पुलिस अधिकारियों ने एक नौजवान निहत्थे और निर्दोष नौजवान को गोली मारी थी सर में अब तक उन अधिकारियों के ऊपर कोई भी कार्रवाई किसी तरह की कार्रवाई नहीं हुई है इससे ज्यादा दुख और शर्म की बात हमारे सिस्टम के लिए हमारी व्यवस्था के लिए कोई और हो नहीं सकती शुभकरण सिंह जी को इंसाफ मिले इस चीज की लड़ाई हम लड़ रहे हैं बारह मांगों के साथ एक मांग हमारी ये भी शामिल है और शुभकरण सिंह जी को इंसाफ मिले उनको जस्टिस मिले इस चीज़ की लड़ाई अंतिम सांस तक लड़ी जाए शुभकरण जी याद की जाग नर्पित एक स्टैचू भी तैयार किया गया है अगर लीडर इतने किसान दोनों मोर्चों के सारे सीनियर लीडर यहाँ पे पहुँचने के बाद साढ़े ग्यारह पौने बारह बजे पर्दा हटाया जाए उनकी प्रतिमा उनके स्टैचू के सामने किसे किसे श्रद्धांजलि दी, दी जा रही है पूरे देश भर में दी जा रही है हरियाणा में भी अलग अलग जगहों पर दी जा रही है पूरे तीनों मोर्चों पे दी जा रही है सब जगह प्रॉपर्टी बेचने और खरीदने के लिए संपर्क करें फेयर डील प्रॉपर्टीज